ਕੀ ਕਹਿੰਦੇ ਨੇ? ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਪਹਿਲੀ ਉਦਾਹਰਨਾ ਮਹਾਰਾਜ ਨੇ ਮੱਛੀ ਦੀ ਦਿੱਤੀ ਹੈ। ਕਹਿੰਦੇ ਮੱਛੀ ਜਿਹੜੀ ਹੈ ਜਿਵੇਂ ਪਾਣੀ ਤੋਂ ਬਿਨਾਂ ਰਹਿ ਨਹੀਂ ਸਕਦੀ, ਕਿਵੇਂ ਜੀਵਨ ਪਾ ਸਕਦੀ ਹੈ, ਕਿਵੇਂ ਉਹਨੂੰ ਜੀਵਨ ਮਿਲ ਸਕਦਾ ਹੈ? ਮੱਛੀ ਦਾ ਪਾਣੀ ਨਾਲ ਇੰਨਾ ਕੁ ਜ਼ਿਆਦਾ ਆਪਾ ਜੁੜ ਚੁੱਕਾ ਹੈ ਕਿ ਮੱਛੀ ਨੂੰ ਮਖਮਲ ਦੇ ਕੱਪੜਿਆਂ ਤੇ ਵੀ ਰੱਖ ਦਿਓ, ਹੀਰਿਆਂ ਦੇ ਉੱਤੇ ਰੱਖ ਦਿਓ, ਸੋਨੇ ਚਾਂਦੀ ਦੇ ਉੱਪਰ ਰੱਖ ਦਿਓ, ਪਰ ਮੱਛੀ ਉੱਥੇ ਵੀ ਜਿੰਦੀ ਨਹੀਂ ਰਹਿੰਦੀ। ਆਖੋ ਸਤਨਾਮ। ਕਿਉਂਕਿ ਮੱਛੀ ਪਾਣੀ ਵਿੱਚ ਹੀ ਜਿੰਦੀ ਰਹਿ ਸਕਦੀ ਆ, ਨਾ ਮਖਮਲ ਦੇ ਕੱਪੜਿਆਂ ਤੇ, ਨਾ ਸੋਨੇ ਚਾਂਦੀ ਤੇ, ਨਾ ਹੀਰੇ ਮੋਤੀਆਂ ਤੇ। ਕੋਈ ਨਕਲੀ ਪਾਣੀ ਵੀ ਬਣਾ ਦੇਵੇ ਉੱਥੇ ਵੀ ਜਿੰਦੀ ਨਹੀਂ ਰਹਿ ਸਕਦੀ। ਗੁਰੂ ਪਿਆਰਿਓ, ਮੱਛੀ ਨੂੰ ਭਾਵੇਂ ਦੁੱਧ ਪਿਲਾਈ ਜਾਓ, ਜੋ ਮਰਜ਼ੀ ਖਵਾਈ ਜਾਓ, ਪਰ ਮੱਛੀ ਪਾਣੀ ਨਾਲ ਹੀ ਜੁੜੀ ਹੋਈ ਹੈ। ਪਾਣੀ ਦੇ ਵਿੱਚ ਪੈਦਾ ਹੁੰਦੀ ਹੈ, ਪਾਣੀ ਦੇ ਵਿੱਚ ਟਹਿਲਦੀ ਹੈ ਤੇ ਪਾਣੀ ਦੇ ਵਿੱਚ ਹੀ ਸਮਾਪਤ ਹੋ ਜਾਂਦੀ ਹੈ। ਜਿਉ ਮਛਲੀ ਬਿਨ ਪਾਣੀਐ ਕਿਉ ਜੀਵਨ ਪਾਵੈ। ਤੇ ਇਸੇ ਤਰ੍ਹਾਂ ਕਹਿੰਦੇ ਨੇ ਗੁਰੂ ਕਾ ਸਿੱਖ ਜਿਹੜਾ ਹੈ, ਗੁਰੂ ਕਾ ਸਿੱਖ ਜਿਹੜਾ ਉਹਦੀ ਪ੍ਰੀਤੀ ਮੱਛੀ ਵਰਗੀ ਹੈ। ਹੁਣ ਔਰੰਗਜ਼ੇਬ ਹੈ ਮਾਹੀਗੀਰ, ਮੱਛੀ ਪਕੜਨ ਵਾਲਾ, ਇੱਕ ਮਛੇਰੇ ਦੀ ਨਿਆਈ ਆ ਔਰੰਗਜ਼ੇਬ। ਤੇ ਔਰੰਗਜ਼ੇਬ ਨੇ ਕੀ ਕੀਤਾ? ਭਾਈ ਮਤੀ ਦਾਸ ਜਿਹੜੇ ਨੇ, ਭਾਈ ਮਤੀ ਦਾਸ ਗੁਰੂ ਕੇ ਦੀਵਾਨ, ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਮਹਾਨ ਸਿੱਖ ਭਾਈ ਮਤੀ ਦਾਸ। ਭਾਈ ਮਤੀ ਦਾਸ ਜੀ ਨੂੰ ਔਰੰਗਜ਼ੇਬ ਨੇ ਪਕੜਿਆ, ਪਕੜ ਕੇ ਲੱਕੜ ਦੇ ਫੱਟਿਆਂ ਦੇ ਵਿੱਚ ਜਕੜ ਦਿੱਤਾ, ਸੀਸ ਤੇ ਆਰਾ ਰੱਖ ਦਿੱਤਾ। ਕਹਿਣ ਲੱਗੇ ਮੁਸਲਮਾਨ ਹੋ ਜਾ, ਨਹੀਂ ਤਾਂ ਤੈਨੂੰ ਦੋ ਟੋਟੇ ਕਰ ਦਿਆਂਗੇ। ਉੱਥੇ ਕਿਹਾ ਸੀ, ਮੋਹਿ ਆਰਾ ਪਿਆਰਾ ਲਗਤ ਹੈ, ਕੁਝ ਕਾਰਾ ਕਰੋ ਬਣਾਏ, ਸਿਰ ਦਾਂਦਾ ਤੇ ਜਾਨ ਦੇ, ਮੇਰਾ ਸਿੱਖੀ ਸਿਦਕ ਨਾ ਜਾਏ। ਆਖੋ ਸਤਨਾਮ। ਕਿ ਮੈਨੂੰ ਆਰਾ ਬੜਾ ਪਿਆਰਾ ਲੱਗਦਾ ਹੈ, ਆਰਾ ਬੜਾ ਪਿਆਰਾ ਲੱਗਦਾ ਹੈ। ਜੇ ਆਰਾ ਮੇਰੇ ਸਿਰ ਤੇ ਫਿਰ ਜਾਏਗਾ, ਮੇਰੀ ਸਿੱਖੀ ਫਿਰ ਵੀ ਕਾਇਮ ਰਹੇਗੀ, ਮੇਰੀ ਸਿੱਖੀ ਵਿੱਚ ਕੋਈ ਫਰਕ ਨਹੀਂ ਪੈਣਾ, ਮੇਰੇ ਸਿਦਕ ਵਿੱਚ ਕੋਈ ਫਰਕ ਨਹੀਂ ਪੈਣਾ, ਮੇਰਾ ਸਿਦਕ ਵੀ ਉਸੇ ਤਰ੍ਹਾਂ ਕਾਇਮ ਰਹੇਗਾ, ਮੇਰੀ ਸਿੱਖੀ ਵੀ ਉਸੇ ਤਰ੍ਹਾਂ ਕਾਇਮ ਰਹੇਗੀ। ਇਹ ਨਹੀਂ ਕਿ ਤੁਸੀਂ ਮੇਰੇ ਸਿਰ ਤੇ ਆਰਾ ਫਾਰ ਫੇਰ ਕੇ ਮੈਨੂੰ ਦੋ ਟੋਟੇ ਕਰ ਦਿੱਤਾ ਤੇ ਮੈਂ ਸਿੱਖੀ ਛੱਡ ਦਿਆਂ। ਮੈਂ ਸਿੱਖੀ ਨਹੀਂ ਛੱਡਣੀ, ਚਾਹੇ ਟੋਟੇ ਟੋਟੇ ਹੋ ਜਾਵਾਂ। ਗੁਰੂ ਪਿਆਰਿਓ, ਭਾਈ ਮਤੀ ਦਾਸ ਜੀ ਦੇ ਸੀਸ ਤੇ ਆਰਾ ਫੇਰਿਆ ਜਾਂਦਾ ਹੈ, ਖੂਨ ਦੇ ਫੁਹਾਰੇ ਚੱਲ ਪੈਂਦੇ ਨੇ, ਇਧਰ ਜਪਜੀ ਸਾਹਿਬ ਜੀ ਦਾ ਪਾਠ ਆਰੰਭ ਹੋ ਜਾਂਦਾ ਹੈ ਤੇ ਭਾਈ ਮਤੀ ਦਾਸ ਜੀ ਅਡੋਲ ਅਡੋਲ ਖੜੇ ਨੇ। ਤੇ ਜਲਾਦ ਨੂੰ ਕਹਿ ਦਿੱਤਾ ਸੀ, ਜਦੋਂ ਪੁੱਛਿਆ ਸੀ ਨਾ ਆਖਰੀ ਖਵਾਇਸ਼ ਕੀ ਹੈ, ਕਿਹਾ ਸੀ ਆਖਰੀ ਇੱਛਾ ਇਹੋ ਹੀ, ਆਰਾ ਸਿੱਧਾ ਚਲਾਇਓ, ਚੀਰ ਵਿੰਗਾ ਨਾ ਪਾਇਓ। ਆਖੋ ਸਤਨਾਮ। ਚੀਰ ਵਿੰਗਾ ਨਾ ਪਾਇਓ, ਸਿੱਧਾ ਰੱਖਿਓ। ਕੋਈ ਇਹ ਨਾ ਕਹਿ ਦੇਵੇ ਕਿ ਗੁਰੂ ਕਾ ਸਿੱਖ ਤੜਪਿਆ ਹੋਵੇਗਾ, ਦਰਦ ਹੋਈ ਹੋਵੇਗੀ ਤਾਂ ਚੀਰ ਵਿੰਗਾ ਪੈ ਗਿਆ। ਆਖੋ ਸਤਨਾਮ। ਇੰਨੇ ਸਿਦਕੀ ਨੇ ਗੁਰੂ ਕੇ ਸਿੱਖ, ਤਨ ਤੇ ਆਰਾ ਚੱਲਦਾ ਤੇ ਕਹਿੰਦੇ ਆਰਾ ਸਿੱਧਾ ਚਲਾਈ, ਕੋਈ ਫਰਕ ਨਾ ਪੈਣ ਦੇਈਂ। ਜਲਾਦਾਂ ਦੇ ਹੱਥ ਕੰਬਣ ਲੱਗ ਗਏ, ਪਰ ਭਾਈ ਮਤੀ ਦਾਸ ਕੰਬੇ ਨਹੀਂ। ਆਖੋ ਸਤਨਾਮ। ਜਲਾਦ ਥੜ ਥੜ ਕੰਬਦੇ ਨੇ ਕਿ ਏਡਾ ਵੱਡਾ ਇੰਨਾ ਮਹਾਨ ਸਿੱਖ, ਲੋਕ ਤਾਂ ਮੌਤ ਤੋਂ ਡਰਦੇ ਭੱਜਦੇ ਆ ਜਦੋਂ ਮੌਤ ਸਾਹਮਣੇ ਨਜ਼ਰ ਆਉਂਦੀ, ਪਰ ਗੁਰੂ ਕੇ ਸਿੱਖ ਮੌਤ ਨੂੰ ਮਖੌਲਾਂ ਕਰਦੇ ਆ। ਆਖੋ ਸਤਨਾਮ। ਮਖੌਲਾਂ ਕਰਦੇ, ਮੌਤ ਨੂੰ ਭਜਾਉਂਦੇ ਆ। ਤੇ ਗੁਰੂ ਪਿਆਰਿਓ ਸੱਚ ਜਾਣਨਾ, ਉਸ ਗੁਰੂ ਕੇ ਮਹਾਨ ਸਿੱਖ ਦੇ ਦੋ ਟੋਟੇ ਕਰ ਦਿੱਤੇ ਔਰੰਗਜ਼ੇਬ ਨੇ, ਦੋ ਟੋਟੇ ਉਹਨਾਂ ਜਲਾਦਾਂ ਨੇ ਕਰ ਦਿੱਤੇ ਤੇ ਬਾਕੀ ਬਾਣੀ ਦੀਆਂ ਆਵਾਜ਼ਾਂ ਉਹਨਾਂ ਦੋ ਟੋਟਿਆਂ ਦੇ ਵਿੱਚੋਂ ਆ ਰਹੀਆਂ ਸਨ। ਆਖੋ ਸਤਨਾਮ। ਉਹਨਾਂ ਟੋਟਿਆਂ ਵਿੱਚੋਂ ਜਿਵੇਂ ਗੁਰੂ ਪਿਆਰਿਓ ਮੱਛੀ ਜਿਹੜੀ ਹੈ, ਕਹਿੰਦੇ ਕੋਈ ਖਾ ਲਵੇ ਤੇ ਮੱਛੀ ਜਦੋਂ ਖਾ ਲੈਂਦਾ ਬੰਦਾ ਤੇ ਉਹਨੂੰ ਵਾਰ-ਵਾਰ ਤੇਹ ਲੱਗਦੀ ਹੈ, ਵਾਰ-ਵਾਰ ਪਿਆਸ ਲੱਗਦੀ ਹੈ। ਤੇ ਸਿਆਣੇ ਕਹਿੰਦੇ ਨੇ ਮੱਛੀ ਖਾਧੀ ਗਰਮ ਹੁੰਦੀ ਹੈ, ਮੱਛੀ ਖਾ ਲਈ ਤੇਹ ਲੱਗਦੀ, ਹਕੀਕਤ ਵਿੱਚ ਉਹ ਮੱਛੀ ਦਾ ਹੀ ਪਿਆਰ ਹੈ ਪਾਣੀ ਨਾਲ। ਮੱਛੀ ਮਰ ਕੇ ਵੀ ਪਾਣੀ ਮੰਗਦੀ ਹੈ, ਉਹ ਮਰ ਕੇ ਵੀ ਪਾਣੀ ਨੂੰ ਵਿਸਾਰਦੀ ਨਹੀਂ। ਬੰਦਾ ਖਾ ਗਿਆ ਫਿਰ ਵੀ ਪਾਣੀ ਵਾਰ-ਵਾਰ ਪੀਂਦਾ ਹੈ, ਉਹ ਮਰ ਕੇ ਵੀ ਪਾਣੀ ਨਹੀਂ ਭੁਲਾਉਂਦੀ। ਤੇ ਗੁਰੂ ਕਾ ਸਿੱਖ ਦੋ ਟੋਟੇ ਹੋ ਗਏ, ਉਹਨੇ ਬਾਣੀ ਨੂੰ ਫਿਰ ਵੀ ਵਿਸਾਰਿਆ ਨਹੀਂ। ਆਖੋ ਸਤਨਾਮ। ਉਹਨੇ ਫਿਰ ਵੀ ਬਾਣੀ ਨੂੰ ਵਿਸਾਰਿਆ ਨਹੀਂ, ਬਾਣੀ ਨੂੰ ਭੁਲਾਇਆ ਨਹੀਂ। ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾ। ਮੇਰਾ ਗੁਰਬਾਣੀ ਨਾਲ ਇੰਨਾ ਕੁ ਚਿੱਤ ਜੁੜਿਆ ਵੀ ਮੈਂ ਗੁਰਬਾਣੀ ਤੋਂ ਬਿਨਾਂ ਰਹਿ ਨਹੀਂ ਸਕਦਾ।